ਚਮਕੌਰ ਦੇ ਵਿੱਚ ਗੁਰੂ ਸਾਹਿਬ ਦੇ ਨਾਲ 40 ਬੰਦੇ ਸੀਗੇ, 40 ਬੰਦੇ, ਔਰ 40 ਦੇ ਵਿੱਚੋਂ 35 ਬੰਦੇ ਤੁਹਾਡਾ ਲਾਉਣਾ ਸੀਗਾ, 35। ਉਹਦੇ ਵਿੱਚ ਜੇ ਕੋਈ ਵੀ ਸਮਝ ਲਓ, ਮਜਬੀ, ਚਮਿਆਰ, ਧਾਨਕਾ, ਸੈਂਸੀ, ਬੋਰੀਆ, ਘੁਮਿਆਰ, ਸੁਨਿਆਰ, ਲੁਹਾਰ, ਤਰਖਾਣ, ਨਾਈ, ਛਿੰਬਾ, ਇਹ ਸਾਰੇ ਜਾਣੀ ਕਿ ਤੁਹਾਡੇ ਪੁਰਖੇ ਸੀਗੇ 35 ਬੰਦੇ, ਪੰਜ ਬੰਦਿਆਂ ਨੂੰ ਛੱਡ ਕੇ। ਪੰਜ ਬੰਦੇ ਕੌਣ ਸੀਗੇ? ਇੱਕ ਤਾਂ ਗੁਰੂ ਸਾਹਿਬ, ਦੋ ਉਹਨਾਂ ਦੇ ਬੇਟੇ ਸਾਹਿਬਜ਼ਾਦੇ, ਇੱਕ ਸੀਗਾ ਮਹਾ ਸਿੰਘ, ਭਾਈ ਦਇਆ ਸਿੰਘ,
ਸੁਣੋ ਮਾਤਾ, ਗੱਲ ਸੁਣੋ, ਇਹ ਤੁਹਾਨੂੰ ਕਿਸੇ ਨੇ।
ਇੱਕ ਬੰਦਾ ਹੋਰ ਸੀਗਾ। 35 ਬੰਦੇ ਸਾਡੇ ਗੜੀ ਚਮਕੌਰ ਦੇ ਵਿੱਚ ਗੁਰੂ ਸਾਹਿਬ ਦੇ ਨਾਲ ਉੱਥੇ ਸ਼ਹੀਦ ਹੋ ਗਏ ਔਰ 10 ਲੱਖ ਫੌਜ ਦੇ ਨਾਲ ਲੜਾਈ ਲੜੀ ਔਰ ਐਡੇ ਬੁੱਧੀਮਾਨ ਸੀਗੇ। ਉਸ ਮੋਰਚੇ ਤੋਂ ਜਦੋਂ ਇਹ ਪਤਾ ਲੱਗਿਆ ਵੀ ਚਾਰ ਚੁਫੇਰੇ ਘੇਰਾ ਪਿਆ, ਮੌਤ ਤੋਂ ਬਿਨਾਂ ਕੋਈ ਗੱਲ ਨਹੀਂ ਹੈ, ਤਾਂ ਉਹਨਾਂ ਨੇ ਆਪਣੀ ਬੁੱਧੀ ਅਕਲ ਤੋਂ ਕੰਮ ਲੈ ਕੇ ਤੇ ਗੁਰੂ ਸਾਹਿਬ ਨੂੰ ਸੁਰੱਖਿਅਤ ਉੱਥੋਂ ਕੱਢਿਆ। ਉਹਨੂੰ ਕਿਹਾ ਵੀ ਤੂੰ ਇੰਜਣ ਹੈ, ਅਸੀਂ ਡੱਬੇ ਹਾਂ, ਡੱਬੇ ਕਦੇ ਨਹੀਂ ਖਿੱਚਦੇ, ਇੰਜਣ ਡੱਬਿਆਂ ਨੂੰ ਖਿੱਚਦਾ। ਤੁਹਾਡਾ ਇੱਥੋਂ ਜਾਣਾ ਜ਼ਰੂਰੀ ਹੈ, ਤੁਸੀਂ ਬਾਹਰ ਜਾਓਗੇ ਤਾਂ ਡੱਬੇ ਹੋਰ ਨਾਲ ਲੱਗ ਜਾਣਗੇ, ਤੇ ਜੇ ਤੁਸੀਂ ਵੀ ਇੱਥੇ ਸਾਡੇ ਨਾਲ ਸ਼ਹੀਦ ਹੋ ਗਏ, ਅੱਗੇ ਗੱਲ ਨਹੀਂ ਤੁਰਨੀ। ਗੁਰੂ ਸਾਹਿਬ ਨੂੰ ਮਜਬੂਰ ਕਰਕੇ ਪੰਜ ਪਿਆਰਿਆਂ ਦਾ ਹੁਕਮਨਾਮਾ ਜਾਰੀ ਕਰਕੇ ਤੇ ਗੁਰੂ ਸਾਹਿਬ ਨੂੰ ਸੁਰੱਖਿਅਤ ਉੱਥੋਂ ਕੱਢਿਆ ਤੇ ਤੁਹਾਡੇ ਪੁਰਖੇ ਉੱਥੇ ਸ਼ਹੀਦ ਹੋਏ। ਇਹਨਾਂ ਨੇ ਕੀ ਕੀਤਾ? ਉਹ 40 ਬੰਦੇ ਜਿਹੜੇ ਉੱਥੇ ਸ਼ਹੀਦ ਹੋਏ, ਇਹਨਾਂ ਨੇ ਮੁਕਤਸਰ ਲਿਆ ਕੇ ਖੜੇ ਕਰਤੇ। ਇਹਨਾਂ ਨੇ ਮੁਕਤਸਰ 40 mukte ਬਣਾਤੇ। ਤੁਸੀਂ ਇੱਥੇ 50-50 ਸਾਲ ਦੇ ਵੀ ਬੈਠੇ ਹੋ, ਕਦੇ ਗੜੀ ਚਮਕੌਰ ਦੇ ਸ਼ਹੀਦਾਂ ਦਾ, ਉਹਨਾਂ ਦਾ ਕਦੇ ਮਰਨ ਦਿਹਾੜਾ, ਕਦੇ ਜਨਮ ਦਿਹਾੜਾ ਮਨਾਇਆ ਹੈਗਾ? ਫਿਰ ਕੌਣ ਮਨਾਏਗਾ ਵੀ? ਤੁਸੀਂ ਜਾਣਦੇ ਨਹੀਂ। ਤੁਹਾਡੇ ਘਰਾਂ 'ਚ ਕਿੰਨੇ ਲੋਕਾਂ ਦੇ ਘਰਾਂ 'ਚ ਬਾਬਾ ਜੀਵਨ ਸਿੰਘ ਦਾ ਫੋਟੋ ਲੱਗਿਆ? ਹੱਥ ਖੜਾ ਕਰੋਗੇ? ਇਹਦਾ ਮਤਲਬ ਕੀ ਹੈ? ਇਹਨੂੰ ਤਾਂ 15-20 ਸਾਲ ਹੋ ਗਏ ਸਕੂਲ 'ਚ ਧੱਕੇ ਖਾਂਦੇ ਨੂੰ।